ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਭਾਜਪਾ ਦੇ ਰਾਸ਼ਟਰੀ ਪ੍ਰਧਾਨ ਜੇਪੀ ਨੱਡਾ ਦੀ ਸੁਚੱਜੀ ਅਗਵਾਈ ਹੇਠ ਦਿੱਲੀ ਚੋਣਾਂ ਵਿੱਚ ਲੋਕਾਂ ਵੱਲੋਂ ਦਿੱਤੇ ਪੂਰਨ ਬਹੁਮਤ ਨਾਲ ਦਿੱਲੀ ਵਿੱਚ ਭਾਜਪਾ ਸਰਕਾਰ ਦੇ ਗਠਨ ਤੇ ਸਾਰਿਆਂ ਨੂੰ ਵਧਾਈ ਦਿੰਦੇ ਹੋਏ ਭਾਜਪਾ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਨੇ ਕਿਹਾ ਕਿ ਦਿੱਲੀ ਦੀ ਜਨਤਾ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਗਰੰਟੀਆਂ ਅਤੇ ਭਾਜਪਾ ਦੇ ਕਹਿਣੀ ਅਤੇ ਕਰਨੀ ਵਿੱਚ ਪੂਰਾ ਵਿਸ਼ਵਾਸ ਪ੍ਰਗਟ ਕਰਕੇ ਦਿੱਲੀ ਵਿੱਚ ਡਬਲ ਇੰਜਨ ਸਰਕਾਰ ਬਣਾ ਕੇ ਆਪਣਾ ਅਤੇ ਦਿੱਲੀ ਦਾ ਭਵਿੱਖ ਚੁਣਿਆ ਹੈ। ਉਹਨਾਂ ਦਿੱਲੀ ਦੇ ਲੋਕਾਂ ਦਾ ਧੰਨਵਾਦ ਕਰਦੇ ਹੋਏ ਭਾਜਪਾ ਜ਼ਿਲ੍ਹਾ ਦਫ਼ਤਰ ਸ਼ਹੀਦ ਹਰਬੰਸ ਲਾਲ ਖੰਨਾ ਸਮਾਰਕ ਵਿਖੇ ਵਰਕਰਾਂ ਨੇ ਢੋਲ ਦੀਆਂ ਤਾਲਾਂ ਤੇ ਭੰਗੜਾ ਪਾ ਕੇ, ਲੱਡੂ ਵੰਡ ਕੇ ਅਤੇ ਪਟਾਕੇ ਚਲਾ ਕੇ ਦਿੱਲੀ ਦੀ ਜਿੱਤ ਦਾ ਜਸ਼ਨ ਮਨਾਇਆ। ਇਸ ਮੌਕੇ ਰਾਕੇਸ਼ ਗਿੱਲ, ਸੂਬਾ ਸਕੱਤਰ ਸੂਰਜ ਭਾਰਦਵਾਜ, ਸ਼੍ਰੀਮਤੀ ਰੀਨਾ ਜੇਤਲੀ, ਰਾਜੀਵ ਸ਼ਰਮਾ ਡਿੰਪੀ, ਪਰਮਜੀਤ ਬਤਰਾ, ਬਖਸ਼ੀ ਰਾਮ ਅਰੋੜਾ, ਸੁਖਮਿੰਦਰ ਸਿੰਘ ਪਿੰਟੂ, ਡਾਕਟਰ ਰਾਮ ਚਾਵਲਾ, ਕੁਮਾਰ ਅਮਿਤ, ਜਸਵਿੰਦਰ ਸਿੰਘ ਢਿੱਲੋਂ, ਜ਼ਿਲ੍ਹਾ ਜਨਰਲ ਸਕੱਤਰ ਸਲਿਲ ਕਪੂਰ, ਮਨੀਸ਼ ਸ਼ਰਮਾ, ਅਜੇ ਅਰੋੜਾ, ਗੁਰਪ੍ਰਤਾਪ ਸਿੰਘ ਟਿੱਕਾ, ਕੌਂਸਲਰ ਐਡਵੋਕੇਟ ਗੌਰਵ ਗਿੱਲ, ਅਜੇ ਵੀਰਪਾਲ ਸਿੰਘ ਰੰਧਾਵਾ ਸਮੇਤ ਬੀਜੇਪੀ ਵਰਕਰ ਮੌਜੂਦ ਸਨ।
Bharatiya Janata Party, Bharatiya Janata Party.
Delhi अब हमारी है, ਪੰਜਾਬ ਕੀ ਅਬ ਬਾਰੀ ਹੈ। ਜੋ ਝੂਠ ਦਾ ਮਕੋਟਾ ਕੇਜਰੀਵਾਲ ਤੇ ਭਗਵੰਤ ਮਾਨ ਨੇ ਪੰਜਾਬ ਦੇ ਵਿੱਚ ਤੇ ਦਿੱਲੀ 'ਚ ਪਾਇਆ ਸੀਗਾ, ਅੱਜ ਉਹਦੀ ਸ਼ੁਰੂਆਤ ਹੋ ਗਈ ਹੈ। ਦਿੱਲੀ ਦੇ ਲੋਕਾਂ ਨੇ ਕੇਜਰੀਵਾਲ ਨੂੰ ਨਕਾਰਤਾ ਹੈ। ਸਾਡੇ ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਜੋ ਉਹਨਾਂ ਨੇ ਸਾਰੇ ਦੇਸ਼ ਦੇ ਵਿੱਚ ਕਤਾਰ 'ਚ ਖਲੋਤੇ ਅਖੀਰਲੇ ਵਿਅਕਤੀ ਤੱਕ ਨੂੰ ਸਹੂਲਤਾਂ ਦਿੱਤੀਆਂ, ਭਾਵੇਂ ਉਜਲਾ ਯੋਜਨਾ, ਆਵਾਸ ਯੋਜਨਾ, ਹਜ਼ਾਰਾਂ ਐਸੀਆਂ ਯੋਜਨਾਵਾਂ ਹੈ ਜਿਹੜੇ ਸਾਰੇ ਹਿੰਦੁਸਤਾਨ ਦੇ ਗਰੀਬ ਆਦਮੀ ਤੋਂ ਲੈ ਕੇ ਅਮੀਰ ਆਦਮੀ ਔਰ ਮੱਧਮ ਵਰਗ ਦੇ ਲੋਕਾਂ ਤੱਕ ਉਹਨਾਂ ਨੇ ਸਹੂਲਤਾਂ ਪਾਈਆਂ। ਮੈਂ ਸਮਝਦਾ ਇਹ ਉਹਦਾ ਨਤੀਜਾ ਹੈ ਕਿ ਸਾਰੇ ਹਿੰਦੁਸਤਾਨ ਦੇ ਵਿੱਚ ਇਸ ਵੇਲੇ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ ਔਰ ਇਹਨਾਂ ਦੀ ਦੁਕਾਨਦਾਰੀ ਜੋ ਇਹਨਾਂ ਨੇ ਦਿੱਲੀ 'ਚ ਖੋਲ੍ਹੀ ਸੀ, ਉਹੀ ਦੁਕਾਨਦਾਰੀ ਇਹਨਾਂ ਨੇ ਪੰਜਾਬ 'ਚ ਖੋਲ੍ਹੀ, ਉਹ ਵੀ ਬੰਦ ਹੋਣ ਵਾਲੀ ਹੈ। ਔਰ ਛੇਤੀ ਜਿਹੜੀ ਹੈ ਸਾਡੀ ਸਰਕਾਰ ਦੋ ਹਜ਼ਾਰ ਸਤਾਈ 'ਚ ਸਾਡੇ ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਨੇਤਰਤਵ 'ਚ ਆਉਣ ਵਾਲੀ ਹੈ।
ਅੱਜ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਆ ਔਰ ਦਿੱਲੀ ਦੀ ਜਨਤਾ ਨੇ ਭਾਰਤੀ ਜਨਤਾ ਪਾਰਟੀ ਨੂੰ ਫਤਵਾ ਦਿੱਤਾ। ਅਸੀਂ ਧੰਨਵਾਦ ਕਰਦੇ ਹਾਂ ਦਿੱਲੀ ਵਾਲਿਆਂ ਦੇ, ਕਿਉਂਕਿ ਉਹਨਾਂ ਨੇ ਇੱਕ ਝੂਠ ਦੇ ਪੁਲੰਦਾ ਜਿਹੜਾ ਕਿ ਕੇਜਰੀਵਾਲ ਸੀ, ਉਹਦਾ ਪਤਨ ਹੋਇਆ। ਔਰ ਮੈਂ ਇਹ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਜਿਹੜਾ ਕੇਜਰੀਵਾਲ ਦਾ ਪਤਨ ਹੋਏਗਾ, ਕਿਉਂਕਿ ਭਾਰਤੀ ਜਨਤਾ ਪਾਰਟੀ ਸਰਕਾਰ ਆਏਗੀ, ਕਿਉਂਕਿ ਲੋਕਾਂ ਨੂੰ ਇਹਨਾਂ ਦਾ ਪਤਾ ਲੱਗ ਗਿਆ ਕਿ ਇਹ ਹਮੇਸ਼ਾ ਝੂਠ ਬੋਲਣ ਵਾਲੇ ਨੇ, ਅਸੀਂ ਇਹਨਾਂ ਨੂੰ ਇੱਥੋਂ ਦੜਾਉਣਾ।
ਬੜੀ ਦੇਰ ਤੋਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਉਮੀਦ ਵਿੱਚ ਹੈਗੇ ਸੀ ਕਿ ਦਿੱਲੀ ਵਿੱਚ ਵੀ ਸਾਡੀ ਸਰਕਾਰ ਬਣੇਗੀ ਤੇ ਕੇਜਰੀਵਾਲ ਦਾ ਜਿਹੜਾ ਰਾਜ ਹੈ, ਉਹਦਾ ਖਾਤਮਾ ਹੋਏਗਾ। ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਉੱਥੇ ਮਿਹਨਤ ਕਰਨ ਤੇ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਵਧਾਈ, ਤੇ ਜਿਹੜੇ ਵੀ ਮੁੱਖ ਮੰਤਰੀ ਸਾਡੇ ਬਣਨਗੇ, ਉਹ ਦਿੱਲੀ ਦੇ ਵਿਕਾਸ ਲਈ, ਦਿੱ- ਦਿੱਲੀ ਦੀ ਜਨਤਾ ਲਈ ਕੰਮ ਕਰਨਗੇ। ਜੈ ਹਿੰਦ, ਜੈ ਭਾਰਤ, ਜੈ ਸ਼੍ਰੀ ਰਾਮ।
ਅੱਜ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ। ਅੱਜ ਸਤਾਈ ਸਾਲ ਬਾਅਦ ਸਾਡੀ ਭਾਰਤੀ ਜਨਤਾ ਪਾਰਟੀ ਨੇ ਦਿੱਲੀ ਦੇ ਵਿੱਚ ਆਪਣਾ ਪਰਚਮ ਲਹਿਰਾਇਆ ਹੈ ਤੇ ਹਰ ਕਾਰਜਕਰਤਾਵਾਂ ਨੂੰ ਵਧਾਈ ਹੈ, ਜਿਨ੍ਹਾਂ ਦੀ ਮਿਹਨਤ ਦੇ ਸਦਕੇ ਅੱਜ ਅਸੀਂ ਦਿੱਲੀ ਦੇ ਵਿੱਚ ਆਪਣਾ ਸੀਐਮ ਬਣਾਉਣ ਜਾ ਰਹੇ ਹਾਂ। ਆਉਣ ਵਾਲਾ ਜੋ ਸਮੇਂ ਹੈ, ਉਹਦੇ ਵਿੱਚ ਅਸੀਂ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਪੂਰਾ ਆਪਣੀ ਬੀਜੇਪੀ ਦੇ ਪਰਚਮ ਨੂੰ ਲਹਿਰਾਵਾਂਗੇ, ਆਪਣਾ ਸੀਐਮ ਬਣਾਵਾਂਗੇ। ਇਸ ਪਾਰਟੀ ਦਾ ਆਕਾ ਹੀ ਹਾਰ ਜਾਵੇ, ਉਸ ਪਾਰਟੀ ਦੇ ਪੱਲੇ ਕੀ ਰਹੇਗਾ? ਤੁਸੀਂ ਆਪ ਹੀ ਸਮਝਦਾਰ ਹੋ। ਔਰ ਅੱਜ ਉਹਨਾਂ ਦੀ ਹਾਰ, ਉਹਨਾਂ ਦੇ ਕੰਮਾਂ ਨੂੰ ਲੋਕਾਂ ਨੇ, ਜੋ ਉਹਨਾਂ ਨੇ ਨਹੀਂ ਕੀਤੇ, ਉਸ ਕੰਮਾਂ ਨੂੰ ਨਕਾਰਦੇ ਹੋਏ ਲੋਕਾਂ ਨੇ ਅੱਜ ਉਹਨਾਂ ਨੂੰ ਨਕਾਰ ਦਿੱਤਾ ਹੈ।
ਸਾਰੇ ਕਾਰਜਕਰਤਾ ਨੂੰ ਬਹੁਤ ਬਹੁਤ ਵਧਾਈ, ਜਿਹੜੀ ਸਤਾਈ ਸਾਲ ਬਾਅਦ ਜਾ ਕੇ ਦਿੱਲੀ ਜਿੱਤ ਹੋਈ ਹੈ। ਇਹ ਜਿੱਤ ਦਿੱਲੀ ਦੇ ਲੋਕਾਂ ਦੀ ਹੈ, ਪ੍ਰਧਾਨ ਮੰਤਰੀ ਜੀ ਦੇ ਕੰਮਾਂ ਦੀ ਆ। ਜਦੋਂ ਦੀ ਭਾਜਪਾ ਸਰਕਾਰ ਕੇਂਦਰ 'ਚ ਬਣੀ ਆ, ਮੋਦੀ ਜੀ ਨੇ ਹਰ ਕਿੱਲਾ ਫਤਿਹ ਕੀਤਾ। ਖਾਸ ਕਰ ਓਪੋਜੀਸ਼ਨ ਵਾਲੇ ਇੱਕ ਚੀਜ਼ ਦਾ ਬੜਾ, ਜਿਹਨੂੰ ਕਹਿੰਦੇ ਆ ਸਾਡੀ ਪੰਜਾਬੀ ਭਾਸ਼ਾ ਇੱਕ ਟੌਂਚ ਕਰਦੇ ਹੁੰਦੇ ਸੀ ਦਿੱਲੀ, ਅੱਜ ਉਹਨਾਂ ਦੇ ਕੰਮਾਂ ਨੇ, ਉਹਨਾਂ ਦੀ ਗਰੰਟੀਆਂ ਨੇ ਅੱਜ ਦਿੱਲੀ ਫਤਿਹ ਕਰਤੀ ਹੈ। ਮੈਂ ਸਾਨੂੰ ਪੂਰੀ ਉਮੀਦ ਹੈ ਕਿ ਇਸ ਤਰ੍ਹਾਂ ਪੂਰੇ ਦੇਸ਼ 'ਚ ਉਹਨਾਂ ਨੇ ਕੰਮ ਕੀਤੇ, ਦਿੱਲੀ 'ਚ ਵੀ ਕਰਨਗੇ।
ਸਭ ਤੋਂ ਪਹਿਲਾਂ ਮੈਂ ਦਿੱਲੀ ਵਾਸੀਆਂ ਨੂੰ ਵਧਾਈ ਦਿੰਦਾ ਵਾਂ ਕਿ ਉਹਨਾਂ ਨੇ ਸਹੀ ਫੈਸਲਾ ਕੀਤਾ ਆ। ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ ਔਰ ਇਹ ਇੱਕ ਆਗਾਜ਼ ਹੈ ਦਿੱਲੀ ਵਾਲਿਆਂ ਦਾ, ਜਿਹੜਾ ਕਿ ਉਹ ਪੰਜਾਬ ਦੇ ਵਿੱਚ ਜਿਹੜਾ ਹੁਣ ਆਪਾਂ ਭਾਰਤੀ ਜਨਤਾ ਪਾਰਟੀ ਦੀ ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰ ਬਣਾਵਾਂਗੇ। ਔਰ ਪੰਜਾਬ ਦੇ ਵਿੱਚ ਜੋ ਹਾਲਾਤ ਨੇ, ਜੋ ਇੱਥੇ ਲਾਅ ਐਂਡ ਆਰਡਰ ਆ, ਜੋ ਇੱਥੇ ਮਾਫੀਆ ਆ, ਜੋ ਇੱਥੇ ਫਿਰੌਤੀਆਂ ਮੰਗ ਰਹੇ ਨੇ ਔਰ ਸਭ ਤੋਂ ਮਾੜੀ ਹਾਲਾਤ ਜਿਹੜੇ ਨੇ ਇੱਥੇ ਸਰਕਾਰ ਨੇ ਬਣਾਏ ਹੋਏ ਨੇ, ਇਹ ਆਉਣ ਵਾਲੇ ਟਾਈਮ ਦੇ ਵਿੱਚ ਇੱਥੋਂ ਦੇ ਸੂਝਵਾਨ ਪੰਜਾਬੀਆਂ ਨੇ ਵੀ ਆਉਣ ਵਾਲੇ ਟਾਈਮ 'ਚ ਇਹਨਾਂ ਨੂੰ ਇਹ ਜਵਾਬ ਦੇਣਾ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਜਾ ਰਹੀ ਆ।